ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਨਿੱਕੇ ਹੁੰਦੇ ਸੁਣਦੇ ਹੁੰਦੇ ਸੀ ਵੀ ਕਾਂ ਬਹੁਤ ਚਲਾਕ ਹੁੰਦਾ ਹੈ ਤੇ ਪਿਆਸਾ ਕਾਂ ਦੀ ਕਹਾਣੀ ਵੀ ਸੁਣਦੇ ਹਾਂ। ਘੜੇ ਦੇ ਵਿੱਚ ਪਾਣੀ ਹੁੰਦਾ ਤੇ ਪਾਣੀ ਨੀਵਾਂ ਹੁੰਦਾ ਤੇ ਕਾਂ ਫਿਰ ਉਹ ਠਿੱਕਰੀਆਂ ਚੁੱਕ ਚੁੱਕ ਕੇ ਤੇ ਪਾਣੀ ਨੂੰ ਘੜੇ 'ਚ ਪਾ ਪਾ ਕੇ ਠਿੱਕਰੀਆਂ ਤੇ ਪਾਣੀ ਤਾਂਹ ਆ ਜਾਂਦਾ ਤੇ ਪਾਣੀ ਪੀ ਕੇ ਤੇ ਕਾਂ ਉੱਡ ਜਾਂਦਾ। ਉਹ ਆਪਾਂ ਕਹਾਣੀ ਸੁਣੀ ਸੀ ਤੇ ਅੱਜ ਉਸੇ ਤਰ੍ਹਾਂ ਦੀ ਸੇਮ ਕਹਾਣੀ ਇੱਕ ਹੋਰ ਆ ਜੀ। ਇਹ ਦੇਖੋ, ਕਿਸੇ ਬਰਫੀਲੇ ਇਲਾਕੇ ਦੇ ਵਿੱਚ ਆ ਕਾਂ ਤੇ ਉਹਦੇ ਪੈਰਾਂ ਨੂੰ ਥੱਲੇ ਬਰਫ਼ ਦੇ ਉੱਤੇ ਬਹਿਣ ਨਾਲ ਠੰਡ ਲੱਗਦੀ ਆ ਤੇ ਉਹ ਕਿਤੋਂ ਢੱਕਣ ਚੁੱਕ ਕੇ ਲੈ ਕੇ ਆਇਆ। ਢੱਕਣ ਚੁੱਕ ਕੇ ਲੈ ਕੇ ਆਇਆ, ਉਹ ਢੱਕਣ ਨੂੰ ਨਾਲ ਹੀ ਲੈ ਕੇ ਫਿਰ ਉੱਡ ਜਾਂਦਾ ਹੈ, ਕਿਉਂਕਿ ਜਿੱਥੇ ਵੀ ਜਾਂਦਾ ਇਹ ਢੱਕਣ ਦੇ ਉੱਪਰ ਹੀ ਬੈਠਦਾ ਤੇ ਜੇ ਥੱਲੇ ਬੈਠਦਾ ਤੇ ਥੱਲੇ ਇਹਦੇ ਠੰਡ ਲੱਗਦੀ ਪੈਰਾਂ ਨੂੰ ਤੇ ਇਹ ਉਹ ਨਾਲ ਹੀ ਲੈ ਕੇ ਤੇ ਉੱਡ ਜਾਂਦਾ। ਵੇਖ ਲਓ ਕਿੱਡਾ ਜਾਨਵਰ, ਕਿੰਨੇ ਜਾਨਵਰ ਸਿਆਣੇ ਹੋ ਗਏ ਅੱਜ ਕੱਲ੍ਹ। ਆਪਾਂ ਕਹਿ ਦਿੰਦੇ ਹਾਂ ਜਾਨਵਰਾਂ ਦਾ ਦਿਮਾਗ ਹੈ ਨਹੀਂ, ਪਰ ਇਹ ਤਾਂ ਬੰਦਿਆਂ ਨਾਲੋਂ ਵੀ ਜ਼ਿਆਦਾ ਸਿਆਣੇ ਆ ਜੀ। ਬਾਕੀ ਕਾਂ ਤਾਂ ਹੁੰਦਾ ਹੀ ਬਹੁਤ ਚਲਾਕ ਹੈ। ਇਹ ਵੀ ਇੱਕ ਵੇਖਣ ਵਾਲੀ ਵੀਡੀਓ ਹੈ ਜੀ। ਵੇਖੋ, ਨਾਲ ਹੀ ਲੈ ਕੇ ਫਿਰ ਉੱਡ ਜਾਂਦਾ। ਕਮਾਲ ਵਾਲੀ ਗੱਲ ਆ। ਕਹਿ ਹੀ ਦੇਣਾ ਵੀ ਇਹ ਜਾਨਵਰ ਹੈ, ਪਰ ਜਾਨਵਰ ਬੰਦਿਆਂ ਨਾਲੋਂ ਵੀ ਉੱਪਰ ਹੋ ਗਏ ਹਨ। ਹੁਣ ਆਮ ਹੋਰ ਵੀ ਕਈ ਦੇਖੀਦੇ ਆ, ਕਈ ਜਾਨਵਰ, ਗਾਵਾਂ ਕਈ ਨਲਕੇ 'ਤੇ ਪਾਣੀ ਪੀਂਦੀਆਂ ਹਨ, ਉਹ ਮੂੰਹ ਨਾਲ ਗੇੜ ਕੇ। ਤੇ ਉਸੇ ਤਰ੍ਹਾਂ ਇਹ ਦੇਖ ਲਓ, ਹੈਂ, ਕਿੱਡੀ ਕਮਾਲ ਦੀ ਗੱਲ ਕਰੀ ਜਾਂਦਾ। ਨਾਲੇ ਤਾਂ ਜਵਾਕਾਂ ਤਰ੍ਹਾਂ ਇਹਨੇ ਖੇਡ ਬਣਾ ਲਈ, ਉੱਤੇ ਹੂੰਟੇ ਲੈਂਦਾ ਤੇ ਨਾਲੇ ਵਰਤਦਾ, ਦੋ ਕੰਮ ਲਈ ਜਾਂਦਾ ਹੈ। ਵੇਖੋ ਕਿੰਨੀ ਪਿਆਰੀ ਵੀਡੀਓ ਹੈ। ਇਹ ਵੇਖਣ ਵਾਲੀ ਗੱਲ ਹੈ ਜੀ। ਵੇਖ ਲਓ, ਨਾਲੇ ਤਾਂ ਹੂੰਟੇ ਤੇ ਨਾਲੇ ਬਰਫ਼ ਤੋਂ ਆਪਦੇ ਠੰਡ ਤੋਂ ਬਚਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।